ਸਸਫੀ ਕਾਲ ਜੀ ਮੈਂ ਹਰਜੂਤ ਸਿੰਘ ਬੈਂਸ ਅੱਜ ਮਿਤੀ 5 ਸਤੰਬਰ ਰਾਤ 9 ਵਜੇ ਦਾ ਇਹ ਅਪਡੇਟ ਹੈ ਇਸ ਵਕਤ ਜੋ ਪਾਖਰੇ ਚ ਆਉਟਫਲੋ ਹੋ ਉਹ 70000 ਕਿਊਸਿਕ ਚੱਲ ਰਿਹਾ ਦੁਪਹਿਰ ਦਾ ਤੇ ਉਸ ਦੇ ਨਾਲ ਕਾਫੀ ਜਿਹੜਾ ਹੈ 70000 ਕਿਊਸਿਕ ਚੋਂ ਜਿਹੜਾ ਡਾਊਨਸਟਰੀਮ ਹੈ ਉਹ ਮਾਈਨਸ 18000 ਤੱਕ ਭਾ 50 55000 ਜਿਹੜਾ ਹੈ ਸਟਿਲ ਉਸ ਪਾਣੀ ਹੈ ਜੋ ਕੱਲ ਨਾਲੋਂ ਕਾਫੀ ਘਟ ਹੈ ਤਾਂ ਕਿ ਜਿਹੜਾ ਸਾਡੇ ਲਿਹਾਂਡੇ ਜਮਨ ਟੁੱਟਿਆ ਸੀ ਤੇ ਜਿੱਥੇ ਤੇ ਵੀ ਹੈ ਉੱਥੇ ਅਸੀਂ ਉਸ ਨੂੰ ਦੇਖਦੇ ਹੋਏ ਇਹ ਪਾਣੀ ਘਟਾਇਆ ਸੀ ਤੇ ਹੁਣ ਕੁਦਰਤੀ ਜਿਹੜਾ ਇਸ ਵਕਤ ਤੋਂ ਵੀ ਇਨਫਲੋ ਘਟ ਗਿਆ ਤਾਂ ਹਜੇ ਇਹੀ ਪਾਣੀ ਇਦਾਂ ਚੱਲੂ ਨੂੰ ਰਾਹਤ ਦੀ ਗੱਲ ਇਹ ਹੈ ਕਿ ਡੈਮ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ 1678.40 ਫੁੱਟ ਹੋ ਗਿਆ ਤਾਂ ਇਹ ਅੱਜ ਵੀ ਉਹ ਭਾਵੇਂ ਕੁਝ ਪੁਆਇੰਟਾਂ ਜੀ ਘਟਿਆ ਹੋਵੇ ਪਰ ਉਹ ਘਟ ਰਿਹਾ ਤੇ ਉਮੀਦ ਹੈ ਸਵੇਰ ਤੱਕ ਹੋਰ ਘਟੂਗਾ ਕਿ ਰਾਹਤ ਦੀ ਖਬਰ ਹੈ ਬਹੁਤ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਹਰਕੇ ਦੀ ਅੱਜ ਇਹ ਰਿਪੋਰਟ ਹੈ ਜੀ ਕਿ ਮਾ ਪੱਤੀ ਦਿਖਾਈ ਬੋਟ ਚਾਈਦੀਸ ਪਹੁੰਚ ਗਈ ਪਰ ਅਜ ਇੱਕ ਮੈਡੀਕਲ ਅਮਰਜੈਂਸੀ ਦੇ ਦੌਰਾਨ ਜਿਹੜਾ ਹੈ ਜਿਹੜੀ ਐਂਡੀਆਰਫ ਦੀ ਬੋਟ ਸੀ ਉਹ ਟੋਟਲੀ ਉੱਥੇ ਡੀਫਲੇਟ ਹੋ ਗਈਆਂ ਸ਼ਾਇਦ ਪਾਣੀ ਘਟਣ ਕਰਕੇ ਅਜ ਦੁਆਰਾ ਦੂ ਬੋਟਸ ਕੋਰ ਭੇਜ ਰਹੇ ਆ ਇੱਕ ਸਨੇਕ ਬਾਈਟ ਹੋਈ ਸੀ ਉਹ ਸਨੇਕ ਬਾਈਟ ਨੂੰ ਗਵਰਨਮੈਂਟ ਹਸਪੀਟਲ ਸੈਕਟਰ 32 ਰੈਫਰ ਕਰਨਾ ਪਿਆ ਕਿਉਂਕਿ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੈ ਮੈਂਨਹਲੀ ਕਲਾਂ ਕਾਫੀ ਹਾਲਾਤ ਖਰਾਬ ਹੋ ਗਏ ਸੀ ਮੈਂ ਨੂਰਪੁਰ ਗੇੜੀ ਵਾਲੇ ਸਾਰੇ ਸਾਡੇ ਵੀਰਾਂ ਦਾ ਉੱਥੇ ਸਾਡੇ ਚੇਅਰਮੈਨ ਸਾਹਿਬ ਮੋਰਚਾ ਸਾਹਮਣੇ ਆਸੀ ਕੋਰਸ਼ਮਨੀ ਬਹੁਤ سارے ਨੌਜਵਾਨ ਨੇ ਕਿਹੜੇ ਕਿਹੜਾ ਨਾਮ ਲਵਾ ਜਸੀ ਬਹੁਤ سارے ਨੌਜਵਾਨਾਂ ਨੇ ਉੱਥੇ ਮੋਰਚਾ ਸਾਹਮਣੇ ਜਿਹੜਾ ਹੈ ਉਹ ਮੈਂਦਲੀ ਕਲਾਂ ਤੋਂ ਵੀ ਇਸ ਵਕਤ ਰਾਹ ਦੀ ਖਬਰ ਆ ਕੇ ਜਿਹੜਾ ਬ੍ਰੀਚ ਉਹ ਕਾਫੀ ਹੱਦ ਤੱਕ ਪੂਰਾ ਹੋ ਗਿਆ ਜਿਹੜਾ ਹੈ ਉਥੇ ਰਿਪੇਅਰ ਹੋ ਚੁੱਕਿਆ ਸਰਕਾਰੀ ਕੰਮ ਤੇ ਜ਼ਿੰਮੇਵਾਰ ਹੋਗਾ ਲక్ష్ਮੀਨਾਰਾਇਣ ਜੀ ਦੀ ਸੇਵਾ ਅੱਜ ਕਾਫੀ ਹੱਦ ਤੱਕ ਹੋਇਆ ਤੇ ਉਥੇ ਪੈਰ ਬਣ ਗਿਆ ਤੇ ਸੇਵਾ ਜਾਰੀ ਰਹੂਗੀ ਸ਼ਹਿਰ ਵਾਸੀਆਂ ਨੇ ਬਹੁਤ ਸੇਵਾ ਕੀਤਾ ਮੀਡੀਆ ਨੇ ਬਹੁਤ ਸੇਵਾ ਕੀਤਾ ਐਮਸੀ ਸਰਵੰਨ ਨੇ ਸੇਵਾ ਕੀਤਾ ਜਿਹੜੇ ਮੰਗਲ ਦੇ ਹੋਟਲ ਇਸ ਸੁਖਰਾਂ ਨਾਲ ਲੰਗਰ ਪ੍ਰਸ਼ਾਦੇ ਦੇ ਬੰਦੋ ਨੇ ਸੋਹਰੇ ਵਕਕ ਸੰਸਥਾਵਾਂ ਜਿਹੜੇ ਸਭ ਤੋਂ ਬਹੁਤ ਸਰਪੰਨ ਸਰਵੰਨ ਨਾਲ ਟਰਾਲੀਆਂ ਦੀ ਹਜੇ ਵੀ ਮੰਦਰ ਚ ਇੰਨੀ ਟਰਾਲੀਆਂ ਜਾਨੀ ਕਿ ਹਰ ਪਿੰਡ ਤੋਂ ਟਰਾਲੀ ਆਈ ਹੈ ਮੰਗਲ ਦੇ ਸਮਾਨ ਕੋਈ ਤਾ ਧਾਰਮਿਕ ਸਮਾਗਮ ਦੇ ਲਈ ਸਭ ਦਾ ਬਹੁਤ ਧੰਨਵਾਦ ਸਾਡੇ ਸੇਵਾ ਸਦਨ ਇੱਥੇ ਖੁੱਲ੍ਹੇ ਇਤੋ ਜਿਲਦੂ ਸਮਾਨ ਹੈ ਅਸੀਂ ਦੇ ਜਾ ਰਹੇ ਹਾਂ ਖੂਬ ਸਾਰੀ ਤੜਪਉਣਾ ਕਿਸੇ ਵੀ ਸਰਪੰਨ ਸਾਹਿਬ ਕਿਤੇ ਵੀ ਲੋੜ ਹੈ ਰਸਾਇਣ ਸਮਗਰੀ ਫੂਡ ਪੈਕੇਟਸ ਸੈਨੀਟਰੀ ਪੈਡਸ ਟਾਰਚਸ ਮਸਕੀਟੋ ਕਿਟਸ ਜੋ ਵੀ ਦਵਾਈਆਂ ਗਮ ਬੂਟਸ ਹਰ ਤਰ੍ਹਾਂ ਦੇ ਜੋ ਸਮਗਰੀ ਹੈ ਉਹ ਜਿਹੜਾ ਹੈ ਸਾਡੇ ਇੱਥੇ ਜਿਹੜਾ ਹੈ ਉਹ ਇੱਥੇ ਅਵੇਲੇਬਲ ਹੈ ਕਿਸੇ ਨੂੰ ਵੀ ਕੋਈ ਚੀਜ਼ੀ ਜ਼ਰੂਰਤ ਹੈ ਉਹ ਇਥੋਂ ਆ ਕੇ ਲੈ ਸਕਦਾ ਹੈ ਜਾਂ ਸੀ ਆਪਣੀ ਗਲ ਤੋਂ ਟੀਮਾਂ ਕੱਲੇ ਗਲ ਤੋਂ ਜਿਹੜਾ ਹੈ ਰੱਬ ਸੁੱਖ ਰੱਖੇ ਜਿਹੜਾ ਬ੍ਰੀਚ ਵਾਲਾ ਕੰਮ ਔਖਟ ਜੂਗਾ ਤਾਂ ਸਾਡੀ ਟੀਮ ਉਹ ਆਪ ਵੀ ਹਰ ਪਿੰਡ ਜਾ ਕੇ ਜਿਹੜਾ ਹੈ ਉਹ ਵਿਜ਼ਿਟ ਕਰਨਗੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ